ਦੋਸਤੋ, ਤੁਸੀਂ ਬਹੁਤ ਵਾਰੀ ਕਈ ਲੋਕਾਂ ਦੇ ਮੂੰਹੋਂ ਸੁਣਿਆ ਹੋਵੇਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਕਾਂਗਰਸ ਦੇ ਏਜੰਟ ਸਨ। ਸੰਤ ਭਿੰਡਰਾਂ ਵਾਲਿਆਂ ਨੂੰ ਪਹਿਲਾਂ ਇੰਦਰਾ ਗਾਂਧੀ ਨੇ ਹੀ ਖੜ੍ਹਾ ਕੀਤਾ, ਉਹਨਾਂ ਨੂੰ ਇੰਨੀ ਹਵਾ ਦਿੱਤੀ ਤੇ ਫਿਰ ਜਦੋਂ ਸੰਤ ਇੰਦਰਾ ਗਾਂਧੀ ਦੇ ਕਹਿਣੇ ਤੋਂ ਬਾਹਰ ਹੋ ਗਏ ਤਾਂ ਇੰਦਰਾ ਗਾਂਧੀ ਵੱਲੋਂ ਉਹਨਾਂ ਨੂੰ ਸ਼ਹੀਦ ਕਰਵਾ ਦਿੱਤਾ ਗਿਆ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ? ਕੀ ਸੰਤ ਭਿੰਡਰਾਂਵਾਲੇ ਸੱਚਮੁੱਚ ਕਾਂਗਰਸ ਦੇ ਏਜੰਟ ਸਨ? ਕੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਹੀ ਸੰਤ ਭਿੰਡਰਾਂ ਵਾਲਿਆਂ ਨੂੰ ਕਾਂਗਰਸ ਨੇ ਖੜ੍ਹਾ ਕੀਤਾ ਸੀ? ਇਹਨਾਂ ਸਾਰੇ ਸਵਾਲਾਂ ਦੀ ਅਸਲੀ ਹਕੀਕਤ ਅੱਜ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸੰਤ ਭਿੰਡਰਾਂ ਵਾਲਿਆਂ ਦੇ ਕਾਂਗਰਸੀ ਹੋਣ ਦਾ ਬਿਰਤਾਂਤ ਪਹਿਲੀ ਵਾਰ ਇਕੱਤੀ ਮਾਰਚ ਉੱਨੀ ਸੌ ਉਨਾਸੀ ਨੂੰ ਸੁਣਨ ਵਿੱਚ ਆਇਆ, ਜਿਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਹੋ ਰਹੀਆਂ ਸਨ। ਉਸ ਵਕਤ ਸ਼੍ਰੋਮਣੀ ਅਕਾਲੀ ਦਲ ਦਾ ਦਲ ਖਾਲਸਾ, ਸਿੱਖ ਸਟੂਡੈਂਟ ਫੈਡਰੇਸ਼ਨ ਤੇ ਹੋਰ ਸਾਰੀਆਂ ਗਰਮ ਖਿਆਲੀ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀ। ਦਲ ਖਾਲਸਾ ਦੀ ਅਗਵਾਈ ਜਗਜੀਤ ਸਿੰਘ ਚੌਹਾਨ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਅਗਵਾਈ ਭਾਈ ਅਮਰੀਕ ਸਿੰਘ ਕਰ ਰਹੇ ਸਨ। ਪੰਜਾਬ ਸਰਕਾਰ ਵੱਲੋਂ ਵੀ ਉਸ ਵਕਤ ਇਸ ਗੱਠਜੋੜ ਦਾ ਸਮਰਥਨ ਕੀਤਾ ਗਿਆ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸੰਤ ਭਿੰਡਰਾਂ ਵਾਲਿਆਂ ਵੱਲੋਂ ਅਕਾਲੀ ਦਲ ਨੂੰ ਉਮੀਦਵਾਰ ਵਾਪਸ ਲੈਣ ਲਈ ਕੁਝ ਸ਼ਰਤਾਂ ਰੱਖੀਆਂ ਗਈਆਂ ਸਨ, ਜੋ ਕਿ ਅਕਾਲੀ ਦਲ ਵੱਲੋਂ ਨਾਮਨਜ਼ੂਰ ਕਰ ਦਿੱਤੀਆਂ ਗਈਆਂ। ਆਖਰੀ ਸ਼ਰਤ ਬਿਆਸ ਤੋਂ ਖੜ੍ਹੇ ਹੋਏ ਕੈਬਨਿਟ ਮੰਤਰੀ ਜੀਵਨ ਸਿੰਘ ਉਮਰਾ ਨੰਗਲ ਦੀ ਉਮੀਦਵਾਰੀ ਉਮੀਦਵਾਰੀ ਵਾਪਸ ਲੈਣਾ ਸੀ, ਪਰ ਇਸ ਵਾਸਤੇ ਅਕਾਲੀ ਦਲ ਦੇ ਪ੍ਰਕਾਸ਼ ਸਿੰਘ ਬਾਦਲ ਰਾਜੀ ਨਹੀਂ ਹੋਏ। ਬਾਦਲ ਸਰਕਾਰ ਜੋ ਸਤਾਰਾਂ ਫਰਵਰੀ ਉੱਨੀ ਸੌ ਉਨਾਸੀ ਨੂੰ ਬਰਖਾਸਤ ਕਰ ਦਿੱਤੀ ਗਈ। ਇਸੇ ਸਮੇਂ ਦੌਰਾਨ ਇਹ ਪਹਿਲੀ ਵਾਰ ਕੋਈ ਰਾਜਨੀਤਿਕ ਗਤੀਵਿਧੀ ਸੀ ਜਿਸ ਵਿੱਚ ਸੰਤ ਸਿੱਧਾ ਸ਼ਾਮਲ ਹੋਏ ਸਨ। ਇਸ ਤੋਂ ਅਗਾਂਹ ਜੂਨ ਉੱਨੀ ਸੌ ਅੱਸੀ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਹਾਰ ਦਾ ਸਾਹਮਣਾ ਕਰਨ ਤੋਂ ਬਾਅਦ ਬਦਲਾ ਲੈਣ ਦੀ ਮਾਨਸਿਕਤਾ ਦੇ ਨਾਲ ਅਕਾਲੀ ਦਲ ਨੇ ਵੀ ਨਿਰੰਕਾਰੀ ਮੁਖੀ ਦੀ ਹੱਤਿਆ ਦਾ ਸਮਰਥਨ ਕਰ ਦਿੱਤਾ। ਅਜਿਹਾ ਕਰਕੇ ਅਕਾਲੀ ਦਲ ਹੁਣ ਸੰਤ ਭਿੰਡਰਾਂ ਵਾਲਿਆਂ ਦਾ ਧਰਮ ਅਤੇ ਰਾਜਨੀਤੀ ਵਿੱਚ ਸ਼ਰੀਕ ਬਣ ਕੇ ਸਾਹਮਣੇ ਆਇਆ ਸੀ। ਨਵੰਬਰ ਉੱਨੀ ਸੌ ਇਕਿਆਸੀ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਨੂੰ ਮਸ਼ੀਨਰੀ ਦੱਸਣ ਵਾਲਾ ਅਕਾਲੀ ਆਗੂ ਗੁਰਚਰਨ ਸਿੰਘ ਟੌਹੜਾ ਦਾ ਇਹ ਬਿਆਨ ਬੜਾ ਮਹੱਤਵਪੂਰਨ ਸੀ। ਧਰਮਯੁੱਧ ਮੋਰਚੇ ਦੀ ਸ਼ੁਰੂਆਤ ਤੋਂ ਪਹਿਲਾਂ ਅਤੇ ਸ਼ੁਰੂ ਹੋਣ ਤੋਂ ਕੁਝ ਸਮੇਂ ਬਾਅਦ ਤੱਕ ਅਕਾਲੀ ਦਲ ਅਤੇ ਸੰਤ ਭਿੰਡਰਾਂ ਵਾਲੇ ਇੱਕ ਦੂਜੇ ਦੇ ਪੂਰਕ ਸਨ, ਪਰ ਬਾਅਦ ਵਿੱਚ ਉਸੇ ਅਕਾਲੀ ਦਲ ਦੇ ਆਗੂਆਂ ਵੱਲੋਂ ਸੰਤ ਭਿੰਡਰਾਂ ਵਾਲਿਆਂ ਤੇ ਕਾਂਗਰਸ ਦੇ ਏਜੰਟ ਹੋਣ ਦੇ ਇਲਜ਼ਾਮ ਲਗਾਏ ਜਾਂਦੇ ਹਨ, ਜਦਕਿ ਉਸੇ ਦੌਰਾਨ ਕਾਂਗਰਸ ਦੀ ਇੰਦਰਾ ਗਾਂਧੀ ਸਰਕਾਰ ਵੱਲੋਂ ਸਦਨ ਵਿੱਚ ਇਹ ਗੱਲ ਸਵੀਕਾਰੀ ਗਈ ਤੇ ਇਹ ਬਿਆਨ ਦਿੱਤਾ ਗਿਆ ਕਿ ਸਰਕਾਰ ਵੱਲੋਂ ਸੰਤਾਂ ਵਿਰੁੱਧ ਨਰਮਾਈ ਵਰਤੀ ਗਈ, ਜਿਸ ਕਾਰਨ ਉਹ ਲੋਕ ਨਾਇਕ ਬਣ ਗਿਆ। ਨਾਲ ਹੀ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਪੰਜਾਬ ਸਰਕਾਰ ਨੂੰ ਹੁਕਮ ਕਰਦੇ ਹਾਂ ਕਿ ਇਸ ਮਾਮਲੇ ਨੂੰ ਸਖਤੀ ਦੇ ਨਾਲ ਨਜਿੱਠਿਆ ਜਾਵੇ। ਇਹ ਬਿਆਨ ਕੇਂਦਰੀ ਗ੍ਰਹਿ ਮੰਤਰੀ ਪੀ ਸੀ ਸੇਠੀ ਵੱਲੋਂ ਦਿੱਤਾ ਗਿਆ ਸੀ। ਇਹ ਸਾਰੀਆਂ ਗੱਲਾਂ ਸਿਰਫ ਸੰਤਾਂ ਦੇ ਇਸ ਬਿਆਨ ਵਿੱਚੋਂ ਨਿਕਲ ਕੇ ਸਾਹਮਣੇ ਆਈਆਂ ਸਨ ਕਿ ਜੇਕਰ punjab ਤੋਂ ਬਾਹਰ ਸਿੱਖਾਂ ਦੇ ਨਾਲ ਧੱਕਾ ਹੋਇਆ ਤਾਂ ਹਿੰਦੂਆਂ ਨੂੰ ਵੀ ਇਸ ਦੀ ਕੀਮਤ ਚੁਕਾਉਣੀ ਪਵੇਗੀ, ਕਿਉਂਕਿ ਜੈ ਹਿੰਦੂ ਸੰਘ ਰਾਜਸਥਾਨ ਵੱਲੋਂ ਸਿੱਖਾਂ ਨੂੰ ਧਮਕੀ ਦਿੱਤੀ ਗਈ ਸੀ ਕਿ ਜੇ ਪੰਜ ਦਸੰਬਰ ਤੱਕ ਸਾਰੇ ਸਿੱਖ ਰਾਜਸਥਾਨ ਨਾ ਛੱਡਣਗੇ ਤਾਂ ਉਹਨਾਂ ਨੂੰ ਵੱਢ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਉੱਨੀ ਸੌ ਤਰਾਸੀ ਵਿੱਚ ਸੀ ਪੀ I am ਦੇ ਨੇਤਾ ਸੱਤਿਆ ਕ੍ਰਿਸ਼ਨ ਵੱਲੋਂ ਲੋਕ ਸਭਾ ਵਿੱਚ ਹੋਈ ਬਹਿਸ ਦੌਰਾਨ ਕਾਂਗਰਸ ਉੱਤੇ ਸੰਤਾਂ ਦੇ ਨਾਲ ਮਿਲੀ ਭੁਗਤ ਦੇ ਦੋਸ਼ ਲਗਾਏ ਗਏ ਸਨ। ਦੂਜੇ ਪਾਸੇ punjab ਵਿੱਚ ਪਹਿਲਾਂ ਤੋਂ ਹੀ ਅਕਾਲੀ ਆਗੂ ਸੰਤ ਭਿੰਡਰਾਂ ਵਾਲਿਆਂ ਨੂੰ ਲੋਕਾਂ ਵਿੱਚ ਕਾਂਗਰਸ ਦਾ ਏਜੰਟ ਕਹਿ ਕੇ ਭੰਡ ਰਹੇ ਸਨ। ਅਕਾਲੀ ਦਲ ਦੇ ਇੱਕ ਧੜੇ ਵੱਲੋਂ ਖੁੱਲ੍ਹੇਆਮ ਸੰਤਾਂ ਨੂੰ ਕਾਂਗਰਸੀ ਕਰਾਰ ਦਿੱਤਾ ਗਿਆ, ਜਿਨ੍ਹਾਂ ਵਿੱਚ ਅਕਾਲੀ ਦਲ ਦੇ ਸੁੱਚਾ ਸਿੰਘ ਛੋਟੇਪੁਰ ਤੇ ਹਰੀ ਸਿੰਘ ਜੀਰਾ ਵਰਗੇ ਉਸ ਵਕਤ ਦੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸ਼ਾਮਲ ਸਨ। ਇਸ ਗੱਲ ਦੀ ਹਾਮੀ ਅਕਾਲੀ ਦਲ ਦੇ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਵੱਲੋਂ ਵੀ ਗੋਲਮੋਲ ਤਰੀਕੇ ਨਾਲ ਭਰੀ ਗਈ ਸੀ, ਜਿਸ ਦਾ ਕਾਰਨ ਅਕਾਲੀ ਦਲ ਵੱਲੋਂ ਸਿਰਫ ਇਸ ਗੱਲ ਨੂੰ ਆਧਾਰ ਬਣਾ ਕੇ ਦੱਸਿਆ ਗਿਆ ਕਿ ਸੰਤ ਭਿੰਡਰਾਂ ਵਾਲਿਆਂ ਵੱਲੋਂ ਖੜ੍ਹੇ ਕੀਤੇ ਗਏ ਉਮੀਦਵਾਰਾਂ ਦੀ ਕਾਂਗਰਸ ਨੇ ਹਮਾਇਤ ਕੀਤੀ ਹੈ। ਪਰ ਮਾਰਚ ਉੱਨੀ ਸੌ ਚੁਰਾਸੀ ਵਿੱਚ ਸੰਤ ਭਿੰਡਰਾਂ ਵਾਲਿਆਂ ਵੱਲੋਂ ਇਹਨਾਂ ਦੋਸ਼ਾਂ ਦਾ ਮਜ਼ਾਕ ਉਡਾਉਂਦਿਆਂ ਕਿਹਾ ਗਿਆ ਕਿ ਬਾਹਰ ਪ੍ਰਚਾਰ ਹੋ ਰਿਹਾ ਕਿ ਭਿੰਡਰਾਂਵਾਲਾ ਸਰਕਾਰੀ ਹੈ, ਭਿੰਡਰਾਂਵਾਲਾ ਕਾਂਗਰਸ ਦੇ ਨਾਲ ਰਲ ਗਿਆ, ਇਹ ਫਲਾਨੇ ਦੀ ਉਪਜ ਹੈ, ਪਰ ਮੈਂ ਉਪਜ ਤਾਂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਂ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ, ਬਾਕੀ ਕੋਈ ਵਜ਼ੀਰ ਕੋਈ ਲੀਡਰ ਰਤਾ ਖਿਆਲ ਕਰੇ ਕਿ ਮੈਨੂੰ ਖਰੀਦ ਲਵੇਗਾ ਜਾਂ ਮੈਨੂੰ ਆਪਣਾ ਬਣਾ ਲਵੇਗਾ। ਇਹ ਟਕਸਾਲ ਹੀ ਜਿਸ ਦਿਨ ਖਰੀਦੀ ਗਈ ਤਾਂ ਉਸ ਦਿਨ ਸਾਰੀ ਦੁਨੀਆ ਖਰੀਦੀ ਜਾਵੇਗੀ। ਇਹ ਸੰਤਾਂ ਨੇ ਜਵਾਬ ਵਿੱਚ ਕਿਹਾ ਸੀ ਕਿ ਨਿੱਤ ਇੰਦਰਾ ਗਾਂਧੀ ਦੇ ਨਾਲ ਮੀਟਿੰਗਾਂ ਕਰਨ ਵਾਲੇ ਅਕਾਲੀ ਤੇ ਜਿਹਨੂੰ ਇੰਦਰਾ ਗਾਂਧੀ ਜ਼ੋਰ ਲਾ ਹਟੀ ਹੋਵੇ ਕਿ ਦੋ ਮਿੰਟ ਵਾਸਤੇ ਮੀਟਿੰਗ ਕਰਨ ਵਾਸਤੇ ਹਾਮੀ ਭਰ ਦੇ, ਪਰ ਮੈਂ ਨਹੀਂ ਭਰੀ ਤਾਂ ਮੈਂ ਕਾਂਗਰਸੀ ਹੋ ਗਿਆ। ਸਾਡਾ ਤਾਂ ਮੁੱਢ ਹੀ ਸ਼ਹੀਦੀ ਹੈ ਬਾਬਾ ਦੀਪ ਸਿੰਘ ਜੀ ਤੇ ਉਹਨਾਂ ਦੇ ਚੌਦ੍ਹਵੇਂ ਥਾਂ ਤੇ ਮੇਰੀ ਜ਼ਿੰਮੇਵਾਰੀ ਹੈ। ਧਰਮਯੁੱਧ ਮੋਰਚੇ ਦੀ ਸਟੇਜ ਤੇ ਸੰਤਾਂ ਨੂੰ ਨਾ ਬੋਲਣ ਉੱਤੇ ਵੀ ਸੰਤ ਲੌਂਗੋਵਾਲ ਵੱਲੋਂ ਇਹ ਜਵਾਬ ਦਿੱਤਾ ਗਿਆ ਸੀ ਕਿ ਇਹ ਸਟੇਜ ਸ਼੍ਰੋਮਣੀ ਅਕਾਲੀ ਦਲ ਦੀ ਹੈ, ਇੱਥੇ ਸਰਕਾਰੀ ਬੰਦਾ ਨਹੀਂ ਬੋਲ ਸਕਦਾ। ਉੱਨੀ ਸੌ ਉਨਾਸੀ ਦੀਆਂ ਚੋਣਾਂ ਵਿੱਚ ਹਾਲਾਤ ਹੀ ਐਸੇ ਬਣ ਗਏ ਕਿ ਸੰਤਾਂ ਦੀ ਰਾਜਨੀਤੀ ਕਾਂਗਰਸ ਦੀ ਰਾਜਨੀਤੀ ਦੇ ਅਨੁਕੂਲ ਹੋ ਗਈ। ਪ੍ਰਕਾਸ਼ ਸਿੰਘ ਬਾਦਲ ਨਾਲ ਸੰਤਾਂ ਦੀ ਬਹੁਤ ਘੱਟ ਬਣੀ। ਲੌਂਗੋਵਾਲ ਨਾਲ ਉੱਨੀ ਸੌ ਤਰਾਸੀ ਤੋਂ ਬਾਅਦ ਮਤਭੇਦ ਸ਼ੁਰੂ ਹੋ ਗਏ, ਜਦਕਿ ਗੁਰਚਰਨ ਸਿੰਘ ਟੌਹੜਾ ਇਕਲੌਤਾ ਅਕਾਲੀ ਆਗੂ ਸੀ ਜਿਸ ਨਾਲ ਸੰਤਾਂ ਦਾ ਆਖਰੀ ਸਮੇਂ ਤੱਕ ਵਾਰਤਾਲਾਪ ਰਿਹਾ। ਸੰਤਾਂ ਦੇ ਕਾਂਗਰਸੀ ਏਜੰਟ ਹੋਣ ਦਾ ਦੂਜਾ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਜਾਂਦਾ ਕਿ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਵੱਲੋਂ punjab Congress ਦੀ ਦਰਬਾਰਾ ਸਿੰਘ ਦੀ ਸਰਕਾਰ ਨੂੰ ਨੀਵਾਂ ਦਿਖਾਉਣ ਅਤੇ ਡੇਗਣ ਵਾਸਤੇ ਸੰਤਾਂ ਦਾ ਸਾਥ ਦਿੱਤਾ ਗਿਆ, ਪਰ ਇਸ ਗੱਲ ਵਿੱਚ ਕੋਈ ਬਹੁਤੀ ਸੱਚਾਈ ਨਹੀਂ। ਜਦੋਂ ਤੱਕ ਦਰਬਾਰਾ ਸਿੰਘ ਦੇ ਗਿਆਨੀ ਜੈਲ ਸਿੰਘ ਨਾਲ ਮਤਭੇਦ ਸਨ, ਦਰਬਾਰਾ ਸਿੰਘ ਮੁੱਖ ਮੰਤਰੀ ਤੇ ਗਿਆਨੀ ਜੈਲ ਸਿੰਘ ਦੇ ਨਾਲ ਮਤਭੇਦ ਜ਼ਰੂਰ ਸਨ, ਪਰ ਜਦੋਂ ਤੱਕ ਪੰਜਾਬ ਦੀ ਰਾਜਨੀਤੀ ਵਿੱਚ ਸੰਤਾਂ ਦਾ ਉਭਾਰ ਸ਼ੁਰੂ ਹੋਇਆ, ਉਦੋਂ ਤੱਕ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਬਣ ਚੁੱਕਾ ਸੀ ਤੇ ਇੰਦਰਾ ਗਾਂਧੀ ਵੱਲੋਂ ਉਸ ਨੂੰ ਪੰਜਾਬ ਸੰਬੰਧੀ ਸਾਰੇ ਮੁੱਦਿਆਂ ਤੋਂ ਅਣਦੇਖਿਆ ਕਰ ਦਿੱਤਾ ਗਿਆ ਸੀ ਤੇ ਪੰਜਾਬ ਸੰਬੰਧੀ ਸਾਰੇ ਅਧਿਕਾਰ ਗਿਆਨੀ ਜੈਲ ਸਿੰਘ ਕੋਲੋਂ ਇੰਦਰਾ ਗਾਂਧੀ ਵੱਲੋਂ ਖੋਹ ਲਏ ਗਏ ਸਨ। ਸੋ ਇਹ ਸੀ ਅਸਲੀਅਤ ਸੰਤ ਭਿੰਡਰਾਂ ਵਾਲਿਆਂ ਦੀ ਕਾਂਗਰਸੀ ਏਜੰਟ ਹੋਣ ਦੀ, ਕਿ ਸੰਤ ਭਿੰਡਰਾਂਵਾਲੇ ਕਾਂਗਰਸ ਦੇ ਹੀ ਖੜ੍ਹੇ ਕੀਤੇ ਹੋਏ ਸਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।